ਜਿਹੜਾ ਇਹ ਭੂ ਮਾਫੀਆ ਨੇ, ਉਹਨਾਂ ਦੀ ਜ਼ਮੀਨ ਇੱਕ ਪਰਿਵਾਰ ਨੇ, ਜਿਵੇਂ ਕਹਿੰਦੇ ਹੁੰਦੇ ਆਪਾਂ ਕਿ ਧੋਖਾ ਕਰਕੇ ਜ਼ਮੀਨ ਖਰੀਦ ਕੇ, ਉਹ ਜ਼ਮੀਨ ਖਰੀਦੀ ਧੋਖੇ ਨਾਲ ਤੇ ਉਹ ਸਾਡੇ ਪਿੰਡ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਅਸੀਂ ਉਹ ਜਿਹੜਾ ਧੱਕਾ ਹੋਣ ਜਾ ਰਿਹਾ ਸੀ, ਉਹਦੇ ਖਿਲਾਫ ਆਵਾਜ਼ ਚੱਕੀ, ਸਾਰੇ ਪਿੰਡ ਨੇ ਆਵਾਜ਼ ਚੱਕੀ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਡਟ ਕੇ ਇਹਦਾ ਵਿਰੋਧ ਕੀਤਾ। ਉਹ ਵਿਰੋਧ ਦਾ ਅੱਜ ਇਹ ਸਿੱਟਾ ਹੈ ਕਿ ਮੇਰੀ ਗੱਡੀ ਨੂੰ ਸਕੂਲ ਜਾਂਦੇ ਨੂੰ ਘੇਰ ਕੇ ਮੇਰੀਆਂ ਲੱਤਾਂ ਸਾਰੀਆਂ ਤੋੜਤੀਆਂ, ਬਾਹਾਂ ਤੋੜਤੀਆਂ, ਲੱਤਾਂ ਬਾਹਾਂ ਤੋੜੀਆਂ ਨੇ ਉਹਨਾਂ ਨੇ, ਮੇਰਾ ਹੌਸਲਾ ਨਹੀਂ ਤੋੜਿਆ। ਆ ਮੇਰਾ ਪਿੰਡ ਖੜਾ ਹੈ। ਅਸੀਂ ਕਿਸੇ ਪਿੰਡ ਦੇ ਵਿੱਚ ਇਹੋ ਜਿਹੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ, ਨਾ ਹੋਣ ਦੇਵਾਂਗੇ। ਆਹ ਭੂ ਮਾਫੀਆ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ ਅਸੀਂ। ਤੇ ਅਸੀਂ ਇਹੋ ਜਿਹੇ ਭੂ ਮਾਫੀਆ ਇਹਦੇ ਵਿੱਚ ਜਿਹੜੇ ਉਹ ਬੰਦੇ ਇਨਵੋਲਵ ਨੇ, ਇੱਕ ਉਹ ਕੋਈ ਸੇਖੂਵਾਲ ਦਾ ਰਿੰਕੂ ਹੈ, ਲਾਡੀ, ਤੇ ਇੱਕ ਉਹ ਸਰਪੰਚ ਹੈ ਫੌਜੀ ਕੋਈ ਬੜੀ ਲੇਲ ਦਾ।
ਲਾਡੀ ਲਾਡੀ।
ਉਹਨਾਂ ਨੇ ਹਮਲਾ ਕੀਤਾ ਮੇਰੇ ਤੇ ਆ ਕੇ ਇਹ, ਤੇ ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ। ਕੋਈ ਪਰਵਾਹ ਨਹੀਂ, ਡਟ ਕੇ ਖੜਾਂਗੇ ਮੈਦਾਨ ਦੇ ਵਿੱਚ ਤੇ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ, ਡਟ ਕੇ ਖੜਾਂਗੇ।
ਨਹੀਂ, ਨਾਲ ਆਈ ਸਾਰੇ, ਸਾਰਾ ਪਿੰਡ ਤੁਹਾਡੇ ਨਾਲ ਹੈ। ਤੁਹਾਡੀ ਬਹੁਤ ਵੱਡੀ ਕੁਰਬਾਨੀ ਹੈ ਮਾਸਟਰ ਜੀ।
ਇਹ ਦੋ ਹੀ ਸੀ ਕਿ ਹੋਰ ਵੀ ਸੀਗੀ ਨਾਲ?
ਅੱਠ ਜਣੇ ਸੀ ਉਹ।
ਅੱਛਾ, ਹੋਰ ਦੀ ਕਿਸੇ ਦੀ ਪਛਾਣ ਆਈ?
ਪਛਾਣ ਸਾਰਿਆਂ ਨੇ ਮੂੰਹ ਬੰਨੇ ਸੀ, ਲੋਹੇ ਦੀ ਰੋੜਾਂ ਨਾਲ ਹਮਲਾ ਕੀਤਾ।
ਠੀਕ ਹੈ।
ਜਮੀਓ ਨਹੀਂ ਦਬਦੇ ਆਪਾਂ।
ਇਹ ਤੁਹਾਡਾ ਕੋਈ ਨਿੱਜੀ ਨਹੀਂ ਸੀ, ਤੁਸੀਂ ਪਿੰਡ ਵਾਸਤੇ ਕੁਰਬਾਨੀ ਦਿੱਤੀ ਹੈ।
ਪਿੰਡ ਵਾਸਤੇ ਕਰਿਆ ਜੀ ਤੁਸੀਂ ਤਾਂ।
ਤੁਹਾਡਾ ਲਹੂ ਦਾ ਕਤਰਾ ਕਤਰਾ ਤੁਹਾਡੀ
ਪਿੰਡ ਲਈ ਜਾਨ ਹਾਜ਼ਰ ਹੈ ਮੇਰੀ, ਪਿੰਡ ਲਈ।
ਨਹੀਂ, ਨਾਲ ਆ ਜੀ।
ਜ਼ਮੀਨ ਵਾਸਤੇ ਮੇਰੀ ਜਾਨ ਹਾਜ਼ਰ ਹੈ, ਮੇਰੇ ਪਿੰਡ ਦੀ ਜ਼ਮੀਨ ਵਾਸਤੇ। ਸਾਡੇ ਪਿੰਡ ਦੀ ਜ਼ਮੀਨ ਕਣੀ ਝਾਕ ਕਿਵੇਂ ਜਾਊਗਾ ਕੋਈ?
ਨਹੀਂ, ਇਹ ਤੋਂ ਬਾਅਦ ਲੜਾਈ ਲੜਾਂਗੇ ਜੀ ਅਸੀਂ, ਸੜਕਾਂ ਤੇ ਵੀ ਆਵਾਂਗੇ, ਸਾਰਾ ਕੁਝ ਕਰਾਂਗੇ।
ਇਹ ਜਿਹੜੀ।